ਪੰਜਾਬ ਦੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ। ਇਸ ਸੰਬੰਧੀ ਥਾਣਾ ਮੰਡੀ ਜੰਡਿਆਲਾ ਗੁਰੂ ਵਿਖੇ ਪੱਤਰਕਾਰਾਂ ਵੱਲੋਂ ਗਰਾਊਂਡ ਰਿਪੋਰਟ ਤੇ ਕਿਸਾਨਾਂ ਤੇ ਆੜ੍ਹਤੀ ਐਸੋਸੀਏਸ਼ਨ ਜੰਡਿਆਲਾ ਗੁਰੂ ਦੇ ਪ੍ਰਧਾਨ ਸੁਨੀਲ ਪਾਸੀ ਦੇ ਨਾਲ ਗੱਲਬਾਤ ਕੀਤੀ ਗਈ। ਦਾਣਾ ਮੰਡੀ ਜੰਡਿਆਲਾ ਗੁਰੂ ਵਿਖੇ ਝੋਨੇ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਮਾਰਕੀਟ ਕਮੇਟੀ ਦੇ ਪੁਖਤਾ ਇੰਤਜ਼ਾਮ ਜਿਹੜੇ ਨੇ ਉਹਨਾਂ ਨੇ ਕਰ ਲਏ ਨੇ। ਇਸ ਸੰਬੰਧੀ ਕਿਸਾਨਾਂ ਨੇ ਦੱਸਿਆ ਕਿ ਇਸ ਵਾਰ ਲਗਾਤਾਰ ਬਾਰਿਸ਼ ਹੋਣ ਦੇ ਨਾਲ ਝੋਨੇ ਦੀ ਫਸਲ ਦਾ ਜੋ ਝਾੜ ਹੈ ਉਹ ਬਹੁਤ ਘੱਟ ਨਿਕਲ ਰਿਹਾ ਹੈ। ਕਿਸਾਨਾਂ ਦੇ ਖਰਚੇ ਵੀ ਪੂਰੇ ਨਹੀਂ ਹੋ ਰਹੇ। ਜੇਕਰ 1509 ਕਿਸਮ ਦੇ ਬੋਲੀ ਦੀ ਗੱਲ ਕਰੀਏ ਤਾਂ 2700 ਤੋਂ 3100 ਰੁਪਏ ਤੱਕ ਲੱਗੀ ਹੈ। ਕਈ ਕਿਸਾਨਾਂ ਨੇ ਕਿਹਾ ਕਿ 1509 ਕਿਸਮ ਝੋਨੇ ਦਾ ਰੇਟ ਜਿਹੜਾ ਕਿ ਉਹ ਘੱਟ ਹੈ। ਬਾਰਿਸ਼ ਜ਼ਿਆਦਾ ਹੋਣ ਦੇ ਨਾਲ ਇਸ ਵਾਰ ਝਾੜ ਵੀ ਘੱਟ ਨਿਕਲਿਆ ਤੇ ਪੰਜਾਬ ਸਰਕਾਰ ਤੋਂ ਕਿਸਾਨਾਂ ਨੇ ਜਿਹੜੀ ਆ ਮੁਆਵਜ਼ੇ ਦੀ ਮੰਗ ਕੀਤੀ ਹੈ।
ਨੌਨਿਹਾਲ ਸਿੰਘ ਜੀ, ਪਿੰਡ ਤਿਮੋਵਾਲ।
ਨੌਨਿਹਾਲ ਸਿੰਘ ਜੀ, ਅੱਜ ਜੰਡਿਆਲਾ ਗੁਰੂ ਦਾਣਾ ਮੰਡੀ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਸਰਕਾਰ ਵੱਲੋਂ, ਠੀਕ ਹੈ?
ਪ੍ਰਬੰਧ ਤੁਹਾਡੇ ਸਾਹਮਣੇ ਤੁਸੀਂ ਦੇਖ ਹੀ ਰਹੇ ਜੀ। ਤੇ ਬਾਕੀ ਬਾਰਿਸ਼ ਦੀ ਵਜ੍ਹਾ ਨਾਲ ਇੱਕਦਮ ਲੋਡ ਹੋ ਗਿਆ ਝੋਨੇ ਦਾ, ਉਹਦਾ ਕਰਕੇ ਦਿੱਕਤ ਤੇ ਆ ਹੀ ਰਹੀ ਹੈ, ਟਾਈਮ ਵੀ ਲੱਗ ਰਿਹਾ। ਤੇ ਬਾਕੀ ਤੁਸੀਂ ਘੁੰਮ ਕੇ ਦੇਖ ਸਕਦੇ ਪਾਣੀ ਪੂਣੀ ਦੇ ਪੀਣ ਵਾਸਤੇ ਤੇ ਇੱਦਾਂ ਹੀ ਆ ਜਿਵੇਂ ਮਾੜਾ ਮੋਟਾ ਚੱਲ ਰਿਹਾ। ਕਿਸਾਨ
ਫਸਲ ਦਾ ਕਿਸ ਤਰ੍ਹਾਂ ਵਾ, ਜਿਸ ਤਰ੍ਹਾਂ ਮੀਂਹ ਕਿੰਨੇ ਕੁ ਵਾਹਵਾ ਕਾਫੀ ਪੈ ਚੁੱਕੇ, ਉਹਦੇ ਨਾਲ ਫਸਲ?
ਮੀਂਹ ਤਾਂ ਬਹੁਤ ਜ਼ਿਆਦਾ ਪਿਆ ਐਤਕੀ, ਤੇ ਮੀਂਹ ਨਾਲ ਫਸਲ ਦਾ ਨੁਕਸਾਨ ਵੀ ਕਾਫੀ ਹੋਇਆ, ਜਿਹੜੇ ਡਿੱਗ ਡੁੱਗ ਪਈਆਂ ਪਾਣੀ ਦੇ ਵਿੱਚ ਫਸਲਾਂ। ਬਾਕੀ ਤੁਹਾਨੂੰ ਪਤਾ ਜਿਹੜੇ ਹੜ੍ਹ ਮੜੀ ਆ ਗਈ ਆ, ਉੱਧਰ ਤੇ ਜ਼ਿਆਦਾ ਨੁਕਸਾਨ ਹੋਇਆ।
ਝਾੜ ਵਗੈਰਾ ਕਿਸ ਤਰ੍ਹਾਂ ਨਿਕਲਦਾ ਪਿਆ? ਘੱਟ ਹੋਏਗਾ?
ਝਾੜ ਵੇਖੋ ਲੈ ਕੇ ਆਏ ਅੱਜ ਪਹਿਲੇ ਦਿਨ ਅਸੀਂ ਦੇਖਦੇ ਕਿੰਨਾ ਕੁ ਨਿਕਲਦਾ। ਤੇ ਬਾਕੀ ਅਜੇ ਬੋਲੀ ਵੀ ਇੱਧਰ ਨਹੀਂ ਆਈ, ਰੇਟ ਕੀ ਲਾਉਂਦੇ ਆ ਤੇ ਆਉਣ ਤੇ ਪਤਾ ਲੱਗੇਗਾ।
ਕਿਹੜੀ ਲੈ ਕੇ ਆਏ ਫਸਲ ਤੁਸੀਂ?
ਆਪਣੇ ਕੋਲ 1509 ਆ ਜੀ।
ਤੇ ਕੀ ਰੇਟ ਲੱਗਾ ਅੱਜ ਕੱਲ੍ਹ ਦਾ?
ਰੇਟ ਅਜੇ ਤੱਕ ਪਹੁੰਚੇ ਨਹੀਂ ਸਾਡੇ ਕੋਲ, ਅਜੇ ਥੋੜ੍ਹੇ ਪਿੱਛੇ ਆ ਬੋਲੀ ਵਾਲੇ।
ਕੱਲ੍ਹ ਤੱਕ ਕਿੰਨਾ ਸੀ ਰੇਟ?
ਕੱਲ੍ਹ ਬਾਰੇ ਕੋਈ ਜਾਣਕਾਰੀ ਨਹੀਂ ਹੈ, ਕੱਲ੍ਹ ਵਾਲੇ ਨੂੰ ਪਤਾ। ਕੱਲ੍ਹ ਵੈਸੇ ਕੱਲ੍ਹ ਐਤਵਾਰ ਹੀ ਸ਼ਾਇਦ ਕਹਿੰਦੇ ਆ, ਕੱਲ੍ਹ ਦਾ ਪਤਾ ਨਹੀਂ। ਅੱਜ ਵੇਖੋ
ਤੇ ਮੰਡੀ ਦੇ ਵਿੱਚ ਅਰੇਂਜਮੈਂਟ ਕਿਸ ਤਰ੍ਹਾਂ ਦਾ, ਤੁਹਾਨੂੰ ਪਾਣੀ ਪੂਣੀ ਦਾ, ਛਾਂ ਦਾ ਕੋਈ?
ਛਾਂ ਦੇ ਦਰਖਤਾਂ ਦੀ ਠੰਡੀ ਛਾਂ ਹਵਾ ਚੱਲ ਰਹੀ ਹੈ। ਬਾਕੀ ਅਰੇਂਜਮੈਂਟ ਤੇ ਮੰਡੀਆਂ 'ਚ ਇੱਦਾਂ ਦੇ ਹੁੰਦੇ ਆ, ਪਾਣੀ ਪੂਣੀ ਦਾ ਕੂਲਰ ਲੱਗਾ ਇੱਕ, ਚੱਲੀ ਚੱਲੀ ਜਾਂਦਾ ਪਾਣੀ, ਪਰ ਨੋਰਮਲ ਹੀ ਆ ਪਾਣੀ, ਮੇਰਾ ਖਿਆਲ ਹੈ ਨਹੀਂ ਉਹ 'ਚ ਵੀ ਸ਼ਾਇਦ।
ਠੀਕ ਹੈ।
ਸਾਲਾਂ ਤੋਂ ਬਹੁਤ ਵਧੀਆ ਵਿਕ ਰਿਹਾ ਜੀ, ਤਕਰੀਬਨ 2800 ਤੋਂ ਲੈ ਕੇ ਤੇ 3100 ਰੁਪਈਆ ਭਾਅ ਅੱਜ ਦਾ ਡੇਟ ਦਾ ਮੰਡੀ ਦੇ ਵਿੱਚ। ਤੇ ਜ਼ਿਮੀਂਦਾਰ ਭਾਅ ਤੋਂ ਤੇ ਖੁਸ਼ ਆ, ਲੇਕਿਨ ਗੱਲ ਆ ਵੀ ਰੱਬ ਅੱਗੇ ਕਿਹਦਾ ਜ਼ੋਰ ਆ। ਝਾੜ ਥੋੜ੍ਹਾ ਬਾਰਿਸ਼ ਕਰਕੇ ਘਟ ਗਿਆ ਜੀ। ਬਾਕੀ ਅਰੇਂਜਮੈਂਟ ਠੀਕ ਹੈ ਜੀ, ਪਾਣੀ ਦਾ ਸਾਡੇ ਅਰੇਂਜਮੈਂਟ ਵਧੀਆ। 3 ਵਾਟਰ ਕੂਲਰ ਸਾਨੂੰ ਨਵੇਂ ਮਿਲੇ ਆ ਜੀ, ਇੱਕ ਸਾਡੀ ਐਸੋਸੀਏਸ਼ਨ ਵੱਲੋਂ, ਇੱਕ ਬਿੱਟੂ ਮੱਲੀ ਜੀ MK road line ਦੇ ਮਾਲਕ, ਉਹਨਾਂ ਨੇ ਕਿਸਾਨਾਂ ਦੀ ਸੇਵਾ ਵਾਸਤੇ ਦਿੱਤਾ, ਇੱਕ ਮਾਰਕੀਟ ਸਟਾਫ ਨੇ ਆਪਣੇ ਵੱਲੋਂ ਦਿੱਤਾ ਜੀ।
ਸਰ, ਛਾਂ ਦਾ ਕਿੱਦਾਂ ਅਰੇਂਜਮੈਂਟ ਹੈ?
ਸਰ, ਛਾਂ ਦਾ ਕੋਈ ਅਰੇਂਜਮੈਂਟ ਨਹੀਂ, ਜਿਹਦੇ ਵਿੱਚ ਵੇਖੋ ਮੈਂ ਐਵੇਂ ਝੂਠੀ ਗੱਲ ਕਰਾਂਗੇ, ਬਹੁਤ ਵਧੀਆ ਅਰੇਂਜਮੈਂਟ ਆ।
ਮਾਰਕੀਟ ਕਮੇਟੀ ਮਹਿਕਮਾ ਸਾਨੂੰ ਕਿਸਾਨਾਂ ਨੂੰ ਬੈਠਣ ਵਾਸਤੇ ਥਾਂ ਨਹੀਂ ਦਿੰਦਾ। ਉਹ ਕਹਿੰਦੇ ਆ ਕਿ ਜੇ ਤੁਸੀਂ ਕੋਈ ਛੰਨ ਬਣਾਉਂਦੇ ਜੇ, ਜਿੱਦਾਂ ਦੇਖੋ ਇੱਥੇ ਛੰਨ ਚਾਹੀਦੀ ਇੱਕ ਬਣਨੀ ਜਿਹਦੇ ਵਿੱਚ ਪੱਖਾ ਲੱਗਾ ਹੋਵੇ, ਜ਼ਿਮੀਂਦਾਰ ਬਹਿ ਸਕਦਾ ਹੋਵੇ। ਜ਼ਿਮੀਂਦਾਰ ਨੂੰ ਫੜ 'ਚ ਬਹਿਣਾ ਤਾਂ ਜ਼ਰੂਰੀ ਆ ਕਿ ਉਹਦਾ ਜਿਣਸ ਇੱਥੇ ਪਈ ਆ ਵੀ ਚੋਰੀ ਚਕਾਰੀ ਨਾ ਹੋਵੇ। ਲੇਕਿਨ ਮਾਰਕੀਟ ਕਮੇਟੀ ਨੂੰ ਨਜਾਇਜ਼ ਕਬਜ਼ਾ ਕਹਿੰਦੇ ਕਿ ਤੁਸੀਂ ਨਜਾਇਜ਼ ਕਬਜ਼ਾ ਕੀਤਾ। ਇਹ ਕਹਿ ਕੇ ਪਹਿਲਾਂ ਛੰਨਾਂ ਕਿਸੇ ਟਾਈਮ 'ਤੇ ਹੁੰਦੀਆਂ ਸੀ, ਇਹਨਾਂ ਨੇ ਢਵਾ ਦਿੱਤੀਆਂ, ਪਰ ਕੋਈ ਸ਼ਾਨਦਾਰ ਅਰੇਂਜਮੈਂਟ ਨਹੀਂ ਹੈਗਾ ਸਰਕਾਰ ਵੱਲੋਂ ਕੋਈ ਵੀ।
ਸਰ, ਰੇਟ ਕੀ ਲੱਗ ਰਿਹਾ ਇਸ ਟਾਈਮ ਤੇ ਕਿਸਾਨ ਦਾ? 1500?
3100 ਰੁਪਈਆ ਉੱਪਰ ਭਾਅ ਆ ਜੀ, ਤਕਰੀਬਨ 2800 ਤੋਂ ਲੈ ਕੇ।
ਤੇ ਕਈ ਕਿਸਾਨ ਕਹਿੰਦੇ ਘੱਟ ਰੇਟ ਲੱਗ ਰਿਹਾ, ਕੀ ਚੱਕਰ?
ਦੇਖੋ, ਕਿਸਾਨ ਦੀ ਫਸਲ ਦਾ ਜਿੰਨਾ ਵੀ ਰੇਟ ਵੱਟਿਆ ਜਾਵੇ ਉਹ ਘੱਟ ਹੈ ਜੀ। ਦੇਖੋ, ਮਿਹਨਤ ਦਾ ਕੋਈ ਮੁੱਲ ਨਹੀਂ ਇਹਨਾਂ ਦੀ, ਜਿੰਨੀ ਇਹ ਮਿਹਨਤ ਕਰਦੇ ਆ। ਤੁਹਾਨੂੰ ਪਤਾ ਖਾਦਾਂ ਦੇ ਰੇਟ ਵੱਧ ਗਏ ਆ, ਦਵਾਈਆਂ ਦੇ ਵੱਧ ਗਏ ਆ, ਠੇਕਾ ਵੀ ਵੱਧ ਗਿਆ। ਕਿਸਾਨਾਂ ਦਾ ਕੋਈ ਮੁੱਲ ਨਹੀਂ, ਰੇਟ ਕੋਈ ਮੁੱਲ ਨਹੀਂ, ਲੇਕਿਨ ਪਿਛਲੇ ਸਾਲ ਦੇ ਹਿਸਾਬ ਨਾਲ ਰੇਟ ਠੀਕ ਹੈ ਜੀ।
ਕਿਸਾਨਾਂ ਨੂੰ ਕੀ ਆਦੇਸ਼ ਹੈ ਵੀ ਕਿਸ ਤਰ੍ਹਾਂ ਦੀ ਫਸਲ ਲੈ ਕੇ ਆਉਣ, ਤੁਹਾਨੂੰ ਜਿਹੜਾ ਪਰੇਸ਼ਾਨੀ ਨਾ ਆਵੇ ਕਿਸਾਨ ਨੂੰ ਵੀ ਕੰਮ?
ਕਿਸਾਨਾਂ ਦੀ ਜਿਹੜੀ ਕੁਆਲਿਟੀ ਆ ਜੀ, ਉਹ ਦੇਖੋ ਥੋੜ੍ਹੀ ਜਿਹੀ ਮਾਰ ਆ ਰੱਬ ਵੱਲੋਂ, ਬਾਕੀ ਕੁਆਲਿਟੀ ਆਲ ਓਵਰ ਚੰਗੀ ਆ। ਅਸੀਂ ਕਿਸਾਨਾਂ ਨੂੰ ਸਿਰਫ ਇੱਕੋ ਅਪੀਲ ਕਰਦੇ ਹਾਂ।